ਰੋਸ਼ਨੀ ਤੇ ਆਵਾਜ਼ ਦਾ ਜਿਹੜਾ ਪ੍ਰੋਗਰਾਮ ਸਾਡੀ ਪੰਜਾਬ ਸਰਕਾਰ ਨੇ ਸਾਡੇ ਸਾਰੇ ਸਮਾਜ ਵਿੱਚ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਜਿਹੜਾ ਕੀਤਾ ਜਾ ਰਿਹਾ, ਇਹ ਸਾਡੀ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ, ਜਿਹੜਾ ਸਲਾਹੁਣਯੋਗ ਹੈ। ਸਾਰੇ ਬੱਚਿਆਂ ਨੂੰ ਇਕੱਤਰ ਕਰਕੇ ਸਾਰੇ ਸਕੂਲਾਂ ਨੂੰ ਇੱਥੇ ਲੈ ਕੇ ਆਏ ਨੇ ਤੇ ਉਹਨਾਂ ਨੂੰ guru tegh bahadur ji ਦੀ ਸ਼ਹਾਦਤ ਦਾ ਤੇ ਉਹਨਾਂ ਦੀ ਸਹਿਣਸ਼ੀਲਤਾ ਦਾ ਮੁਜੱਸਮਾ ਜਿਹੜਾ ਉਹਨਾਂ ਨੇ ਪੇਸ਼ ਕੀਤਾ ਹੈ, ਉਹ ਬੜਾ ਭਰਪੂਰ ਜਾਣਕਾਰੀ ਵਾਲਾ ਸੀ। ਸਾਡੇ ਗੁਰੂ ਸਾਹਿਬ ਉਹ ਇਨਸਾਨੀਅਤ ਦੀ ਚਾਦਰ ਸਨ, ਜਿਨ੍ਹਾਂ ਨੇ ਇਨਸਾਨੀਅਤ ਦੀ ਖਾਤਰ ਆਪਣਾ ਸੀਸ ਬਲੀਦਾਨ ਦਿੱਤਾ। ਮੈਂ ਪੰਜਾਬ ਸਰਕਾਰ ਤੱਕ ਇਹ ਅਪੀਲ ਕਰਦਾ ਹਾਂ, ਜੇ ਅਜਿਹੇ ਸਮਾਗਮ ਜਿਹੜੇ ਦੇ ਨਾਲ ਨਾਲ ਇਹ ਸਾਡੇ ਸਿਲੇਬਸ ਵਿੱਚ ਵੀ ਪਾਏ ਜਾਣ, ਤਾਂ ਜੋ ਸਾਡੇ ਜਿਹੜੇ ਬੱਚੇ ਨੇ ਉਹ ਨਸ਼ਿਆਂ ਤੋਂ ਦੂਰ ਰਹਿਣ, ਗੁਰਬਾਣੀ ਦੇ ਧਾਰਨੀ ਹੋਣ, ਗੁਰਸਿੱਖੀ ਦੇ ਧਾਰਨੀ ਹੋਣ।